ਸਤਿ ਸ਼੍ਰੀ ਅਕਾਲ, Daily Post Punjabi ਦੇਖ ਲਓ ਤੁਸੀਂ। ਤੇ ਖੇਤਾਂ ਦੇ ਵਿੱਚ ਕੰਮ ਕਰਦੇ ਸਰਪੰਚ ਜਿਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਬੰਦੇ ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਤਾਂ ਇਸ ਮਾਮਲੇ ਦੇ ਵਿੱਚ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਈ ਫਾਇਰ ਜਿਹੜੇ ਨੇ ਇਹਨਾਂ ਦੇ ਵੱਲੋਂ ਕੱਢੇ ਗਏ। ਤਾਂ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਹੈ ਸਰਪੰਚ ਜਿਸ ਤੇ ਫਾਇਰਿੰਗ ਹੁੰਦੀ ਹੈ। ਤਾਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਬੰਦੇ ਜਿਨ੍ਹਾਂ ਦੇ ਵੱਲੋਂ ਇੱਥੇ ਤਾੜ-ਤਾੜ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਮੌਕੇ ਤੇ ਇਲਾਕੇ ਦੇ ਵਿੱਚ ਵੀ ਦਹਿਸ਼ਤ ਫੈਲ ਗਈ ਹੈ। ਤਾਂ ਸਰਪੰਚ ਤੇ ਗੋਲੀਆਂ ਚੱਲਦੀਆਂ ਨੇ, ਦੋ ਨੌਜਵਾਨ ਬਾਈਕ ਤੇ ਸਵਾਰ ਹੋ ਕੇ ਆਏ ਨੇ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇੱਥੋਂ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਜ਼ਖਮੀ ਸਰਪੰਚ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਤਾਂ ਨਵਾਂ ਸ਼ਹਿਰ ਦੀ ਤਹਿਸੀਲ ਬੰਗਾ ਦਾ ਪਿੰਡ ਹੈਪੋਵਾਲ, ਜਿੱਥੇ ਦੇ ਮੌਜੂਦਾ ਸਰਪੰਚ ਤੇ ਮੋਟਰਸਾਈਕਲ ਤੇ ਆਏ ਇਹਨਾਂ ਬੰਦਿਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਸਰਪੰਚ ਆਪਣੇ ਖੇਤਾਂ ਦੇ ਵਿੱਚ ਪੱਠੇ ਲੈਣ ਦੇ ਲਈ ਗਿਆ ਸੀ ਤੇ ਇਸੇ ਦਰਮਿਆਨ ਇਹ ਨੌਜਵਾਨ ਉੱਥੇ ਪਹੁੰਚਦੇ ਨੇ ਤੇ ਤਿੰਨ ਫਾਇਰ ਕੀਤੇ ਗਏ ਨੇ। ਇੱਕ ਫਾਇਰ ਜਿਹੜਾ ਸਰਪੰਚ ਦੇ ਵੱਜਦਾ ਹੈ, ਜਿਸ ਦੇ ਨਾਲ ਉਹ ਜ਼ਖਮੀ ਹੋ ਜਾਂਦਾ ਹੈ। ਤਾਂ ਤੁਰੰਤ ਹੀ ਸਰਪੰਚ ਨੂੰ ਹਸਪਤਾਲ ਲਿਆਂਦਾ ਗਿਆ। ਉਧਰ ਹੀ ਡੀਐਸਪੀ ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਤੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜਿੱਥੇ ਮੌਜੂਦਾ ਸਰਪੰਚ ਤੇ ਗੋਲੀਆਂ ਚੱਲਦੀਆਂ ਨੇ। ਤਾਂ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸਰਪੰਚ ਜਿਸ ਤੇ ਫਾਇਰਿੰਗ ਕਰ ਦਿੱਤੀ ਗਈ ਹੈ। ਹਾਲਾਂਕਿ ਇਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਖੇਤਾਂ ਦੇ ਵਿੱਚ ਪੱਠੇ ਲੈਣ ਦੇ ਲਈ ਆਇਆ ਸਰਪੰਚ, ਤਾਂ ਪਿੱਛੋਂ ਆਏ ਇਹ ਦੋ ਮੁੰਡੇ ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ ਹੈ।
ਅੱਜ ਕਰੀਬ ਵਕਤ ਦੋ ਕੁ ਵਜੇ ਨਾਲ ਇੱਕ ਇਤਲਾਹ ਮਿਲੀ ਟੈਲੀਫੋਨ ਤੇ, ਜਿਸ ਵਿੱਚ ਗੁਰਵਿੰਦਰ ਸਿੰਘ ਸਰਪੰਚ ਹੱਪੋਵਾਲ, ਉਹ ਆਪਣੇ ਦੱਸਦਾ ਸੀ ਖੇਤਾਂ 'ਚ ਕੰਮ ਕਰ ਰਿਹਾ ਸੀ ਲੇਬਰ ਦੇ ਨਾਲ, ਤੇ ਦੌਰਾਨ ਨੇ ਉਸੇ ਦੌਰਾਨ ਇੱਕ ਦੋ ਅਣਪਛਾਤੇ ਵਿਅਕਤੀ ਜਿਹੜੇ ਉਹਦੇ ਖੇਤਾਂ ਵੱਲ ਆਏ ਤੇ ਉਹਨਾਂ ਨੇ ਉੱਤੇ ਫਾਇਰਿੰਗ ਕਰਤੀ। ਫਾਇਰਿੰਗ ਦੌਰਾਨ ਉਹਦੀ ਇੱਕ ਜਿਹੜਾ ਫਾਇਰ ਜਿਹੜਾ ਉਹਦੀ ਵੱਖੀ 'ਚ ਲੱਗਾ ਹੋਇਆ ਤੇ ਉਸ ਦੇ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਉਹਨੇ ਵੀ ਉਹਨਾਂ ਵਿਅਕਤੀਆਂ ਦੇ ਫਾਇਰ ਕੀਤੇ ਹੈ ਤੇ ਉਸ ਦੌਰਾਨ ਉਹਦੇ ਉਹ ਜਿਹੜੇ ਮੌਕੇ ਤੋਂ ਜਿਹੜੇ ਦੋਸ਼ੀ ਜਿਹੜੇ ਭੱਜ ਗਏ ਆ ਮੋਟਰਸਾਈਕਲ ਤੇ। ਉਹਨਾਂ ਦੇ ਬਾਅਦ ਜਿਹੜਾ ਉਹਨਾਂ ਦੇ ਨਾਲ ਦੇ ਜਿਹੜੇ ਸਾਥੀ ਸੀ, ਉਹਨਾਂ ਨੇ ਇਹਨੂੰ ਹਸਪੀਟਲ ਦਾਖਲ ਕਰਾਇਆ, ਜਿਹੜਾ ਹਸਪੀਟਲ ਦੌਰਾਨ ਇਹ ਇਲਾਜ ਜਿਹੜਾ ਉਹ ਇਸ ਟਾਈਮ ਠੀਕ ਆ, ਜਾਨ ਖਤਰੇ ਤੋਂ ਬਾਹਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈ। ਜਿਹੜੇ ਉਹ ਉਹਦੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਂਦੀ ਜਾਵੇਗੀ ਤੇ ਜਿਹੜੇ ਦੋਸ਼ੀਆਂ ਨੂੰ ਜਿਹੜਾ ਤੁਰੰਤ ਗ੍ਰਿਫਤਾਰ ਕੀਤਾ ਜਾਵੇਗਾ।
ਲੱਗੀ ਹੈ ਵਿਅਕਤੀ ਦੇ, ਉਹਦਾ ਨਾਮ ਪਤਾ ਤੁਹਾਨੂੰ?
ਹਾਂਜੀ ਸਰ, ਇੱਕ ਪੰਤਾਲੀ ਸਾਲ ਦੇ ਏਜ ਦੇ ਗੁਰਿੰਦਰ ਸਿੰਘ ਪਿੰਡ ਹੈਪੋਵਾਲ ਤੋਂ ਆਏ ਨੇ ਸਾਡੇ ਕੋਲ। ਉਹਨਾਂ ਦੇ ਗਨ ਸ਼ਾਟ, ਇੱਕ ਗੋਲੀ ਦਾ ਅ, ਵਾਕਿਆ ਆਇਆ ਜੀ ਸਾਹਮਣੇ, ਗੋਲੀ ਵੱਜੀ ਹੈ ਜੀ। ਪੇਟ ਦੇ ਸੱਜੇ ਪਾਸੇ ਗੋਲੀ ਵੱਜੀ ਹੈ ਜੀ ਤੇ ਗੋਲੀ ਦੇ ਕਰਕੇ ਪੇਟ ਦੇ ਅੰਦਰ ਕਾਫੀ ਨੁਕਸਾਨ ਪਹੁੰਚਿਆ ਹੈ ਤੇ ਗੋਲੀ ਜਿਹੜੀ ਹੈਗੀ ਰੀੜ੍ਹ ਦੀ ਹੱਡੀ ਵਿੱਚ ਜਾ ਕੇ ਰੁਕ ਗਈ ਹੈ। ਪੇਸ਼ੈਂਟ ਦੀ ਹਾਲਤ ਹਜੇ ਨਾਜ਼ੁਕ ਹੀ ਹੈ ਜੀ ਤੇ ਪੇਸ਼ੈਂਟ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਆਪਾਂ ਇਹਨੂੰ higher centre Dayanand medical Ludhiana refer ਕੀਤਾ ਹੈ ਜੀ।
ਹੁਣ ਤੱਕ ਦੇ ਇਲਾਜ ਵਿੱਚ ਪਤਾ ਲੱਗਾ ਕਿੰਨੀ ਬੋਰ ਦੀ ਹੈ, ਐਮਐਮ ਦੀ ਹੈ ਗੋਲੀ, ਪਤਾ ਲੱਗ ਸਕਦਾ ਕੁਛ?
ਨਹੀਂ ਸਰ, ਇਹ ਨਹੀਂ ਪਤਾ ਲੱਗ ਸਕਦਾ ਜੀ ਹਜੇ।
ਇੱਕੋ ਸ਼ਾਟ ਆ?
ਇੱਕ ਸ਼ਾਟ ਹੈ ਜੀ, ਇੱਕ ਐਂਟਰੀ ਵੂੰਡ ਹੈ ਜੀ ਪੇਟ ਦੇ ਸੱਜੇ ਪਾਸੇ।
ਇੱਕੋ ਹੀ ਹੈ ਜੀ?
ਇੱਕੋ ਹੈ।
ਐਂਟਰੀ।
ਅੱਜ।